ਲੈ ਭਾਬੀ ਦੀਂਦੀ ਨਹੀਂ ਹੈਗੀ ਘਰੇ, ਨਾ ਬਾਈ ਦੀਂਦਾ ਹੈਗਾ। ਅੱਜ ਤਾਂ ਮੈਂ ਲੇਟ ਹੋ ਗਈ ਕੰਮ ਕਰਨੀਓ ਵੀ। ਭਾਬੀ ਜੀ।
ਉਹ ਕੌਣ ਹੈ ਭਾਈ?
ਬਾਈ ਭਾਬੀ।
ਉਹ ਤਾਂ ਗਏ ਹੋਏ ਐ।
ਬਾਈ ਤੁਸੀਂ? ਅੱਛਾ, ਵੱਡਾ ਬਾਈ ਬੈਠਾ ਸੀਗਾ?
ਅੰਦਰ ਹੀ ਆ ਜਾਓ, ਆ ਜਾਓ। ਹਾਂ।
ਤੇ ਛੋਟਾ ਵੀਰਾ?
ਉਹ ਤਾਂ ਪੇਕੀ ਗਈ ਹੋਈ ਐ।
ਤੇ ਬਾਈ ਵੀ ਗਿਆ ਨਾਲ?
ਨਾਲ ਦੋਨੇ ਜੀ ਗਏ ਹੈਗੇ।
ਅੱਛਾ, ਮੈਂ ਤਾਂ ਨਾ ਉਹ ਸੀਗਾ ਗਈ ਹੋਈ ਸੀ ਰਿਸ਼ਤੇਦਾਰੀ 'ਚ।
ਅੱਛਾ।
ਤੇ ਮੈਂ ਹੋ ਗਈ ਲੇਟ ਆਉਣ ਕੰਨੀਓ। ਮੈਂ ਕਿਹਾ ਕੰਮ ਸਾਰਾ ਪਿਆ ਹੋਊਗਾ, ਲੈ ਮੈਂ ਕਿਹਾ ਭਾਬੀ ਐਂ ਕਹੂਗੀ ਵੀ ਲੇਟ ਹੋ ਗਈ। ਚੱਲ ਫਿਰ ਹੁਣ ਤੁਸੀਂ ਫਿਰ ਇਕੱਲੇ ਹੀ ਸੀਗੇ ਘਰੇ?
ਕੱਲੀ ਐ ਮੈਂ ਤਾਂ, ਕਰਦੇ ਕੰਮ ਭਾਈ ਆਪ ਐ ਸਾਰਾ, ਝਾੜੂ ਪੋਚਾ ਕਰਦੇ।
ਅੱਛਾ।
ਹੋਰ ਰੋਟੀ ਰੂਟੀ ਬਣਾ ਦੀ ਨਾਲ ਮੇਰੀਆਂ ਦੋ।
ਨਾ ਰੋਟੀ ਤਾਂ ਕੋਈ ਨਹੀਂ ਬਣਾ ਜੂ, ਐ ਤਾਂ ਮੈਨੂੰ ਭਾਬੀ ਨੇ ਕਿਹਾ ਸੀ, ਕਹਿੰਦੀ ਵੀ ਜੇ ਨਾ ਮੈਂ ਘਰੇ ਹੋਈ ਤਾਂ ਕਹਿੰਦੀ ਰੋਟੀ ਬਣਾ ਜੀ ਵੱਡੇ ਦੇ ਘਰੇ। ਮੈਂ ਕਿਹਾ ਚੱਲ ਕੋਈ ਨਹੀਂ, ਗੱਲ ਕਰ। ਹੁਣ ਦੇਖੀ ਐ ਲੋਕ ਜੇ ਗੱਲਾਂ ਜੇ ਬਣਾਉਣਗੇ ਵੀ ਕੱਲਾ। ਐਂ ਕਰੋ ਤੁਸੀਂ ਨਾ ਫਿਰ ਬਾਹਰ ਵਗ ਜਾਓ, ਮੈਂ ਕੰਮ ਨਿਬੇੜ ਦਿੰਨੀ।
ਉਹ ਲੋਕ ਤਾਂ ਗੱਲਾਂ ਬਣਾਉਂਦੀ ਐ ਅੱਜ ਕੱਲ, ਲੋਕਾਂ ਤੋਂ ਕੀ ਲੈਣਾ ਆਪਾਂ, ਆਪਦਾ ਤੂੰ ਕੰਮ ਕਾਰ ਜਿਹੜਾ ਆਈ ਏ।
ਫੇਰ ਵੀ ਐਂ ਜੇ ਲੱਗਦਾ ਅਗਲਾ ਕਹੂ ਨਵੀਂ ਵਿਆਹੀ ਆ, ਇਹਨਾਂ ਦੇ ਕੰਮ ਕਰਦੀ ਆ ਤੇ ਘਰੇ ਕੱਲਾ ਛੜਾ ਬੰਦਾ ਉਹਨਾਂ ਦੇ। ਜੇ ਹੁਣ ਭਾਬੀ ਹੁੰਦੀ ਗੱਲ ਕੁਛ ਹੋਰ ਸੀਗੀ।
ਚੱਲ ਕੋਈ ਨਹੀਂ, ਐ ਤਾਂ ਲੋਕਾਂ ਦਾ ਕੀ ਮੂੰਹ ਫੜ ਲੈਣਾ ਹੈ, ਲੋਕਾਂ ਦਾ ਕਹੀਂ ਨਹੀਂ ਹੁੰਦੇ। ਤੂੰ ਆਪਦਾ ਕੰਮ ਕਰ, ਨਾਲੇ ਮੇਰੀ ਰੋਟੀ ਪਕਾ ਲਈ, ਨਾਲੇ ਦੋ ਰੋਟੀਆਂ ਤੂੰ ਖਾ ਲਈ।
ਨਾ ਮੈਂ ਤਾਂ ਕੋਈ ਨਹੀਂ ਘਰੇ ਖਾ ਲੂੰ। ਐ ਮੇਰਾ ਘਰ ਵਾਲਾ ਨਾ ਕੱਲਾ ਰੋਟੀ ਨਹੀਂ ਖਾਂਦਾ ਹੈਗਾ, ਉਹ ਤਾਂ ਮੇਰੇ ਨਾਲ ਹੀ ਖਾਂਦਾ ਹੁੰਦਾ। ਮੈਂ ਕਦੇ ਵੀ ਕਿਸੇ ਦੇ ਘਰੇ ਰੋਟੀ ਨਹੀਂ ਖਾਧੀ ਹੈਗੀ।
ਅੱਛਾ, ਮੈਨੂੰ ਤਾਂ ਐ ਲੱਗਦਾ ਤੁਹਾਡੇ ਚੂੜਾ ਚਾੜਾ ਵੀ ਨਹੀਂ ਤੂੰ ਤਾਂ ਲਾਇਆ ਜੀ।
ਥੋੜਾ ਚਿਰ ਹੀ ਹੋਇਆ ਵਿਆਹ ਨੂੰ, ਹੋਇਆ 1.5 ਕੁ ਮਹੀਨੇ ਹੀ ਹੋਇਆ ਸਾਡੇ।
ਅੱਛਾ, ਥੋੜਾ ਟਾਈਮ ਹੀ ਹੋਇਆ ਵਿਆਹ ਨੂੰ।
ਹਾਂ ਚਲੋ ਕੋਈ ਨਹੀਂ, ਫਿਰ ਮੈਂ ਲਾਉਣੀ ਆ ਝਾੜੂ।
ਲਾ ਦੇ।
ਲੈ, ਅੰਤਰੀ ਲਈ ਜਾਂਦਾ ਵੀ ਤੂੰ ਕੀ ਲੈਣਾ। ਉਹ ਕਦੇ ਦੂਜੇ ਬਾਈ ਨੇ ਨਾ ਕਦੇ ਪੁੱਛਿਆ, ਆ ਪਿਆ ਝਾੜੂ ਤਾਂ, ਕਦੇ ਪੁੱਛਿਆ ਵੀ ਨਹੀਂ ਹੈਗਾ ਮੈਨੂੰ ਵੀ ਹਾਂ ਤੂੰ ਵਿਆਹੀ ਆ, ਤੂੰ ਔਖੀ ਆ, ਚੂੜਾ ਚਾੜਾ ਨਹੀਂ ਲਾਇਆ। ਵੀ ਤੂੰ ਚੂੜੇ ਤੋਂ ਕੀ ਲੈਣਾ। ਆ ਤਾਂ ਕਮਰਾ ਛੱਡ ਹੀ ਦਿੰਨੀ ਆ, ਇੱਧਰੋਂ ਇੱਧਰੋਂ ਝਾੜੂ ਕੱਢ ਲੈਣੀ ਆ। ਮੈਨੂੰ ਤਾਂ ਇਹਦੀ ਨੀਤ ਜੀ ਸਹੀ ਨਹੀਂ ਲੱਗਦੀ। ਭਾਬੀ ਕਹਿੰਦੀ ਹੁੰਦੀ ਹੈਗੀ ਮੇਰਾ ਤਾਂ ਛੜਾ ਜੇਠ ਤਾਂ ਬੇਕਾਰ ਹੈਗਾ, ਜਮਾ ਨਜਾਇਜ਼ ਹੀ। ਚੱਲ ਆਪਾਂ ਕੀ ਲੈਣਾਗਾ। ਮੈਂ ਬੰਨ ਹੀ ਲਵਾਂ ਇਹਨੂੰ, ਐ ਤਾਂ ਇਹ ਲੋਟ ਹੀ ਨਹੀਂ ਆਉਣਾ ਹੈਗਾ। ਹਾਂਜੀ।
ਮੈਂ ਤਾਂ ਐ ਕਹਿਣਾ ਸੌਰੀਏ, ਤੂੰ ਗਰੀਬੀ ਗਰੂਬੀ ਬਾਹਲੀ ਹੋ, ਤੇਰਾ ਘਰ ਵਾਲਾ ਕੰਮ ਕਰਦਾ ਨਹੀਂਗਾ?
ਕਰਦਾ ਤਾਂ ਹੈਗਾ ਗਾ ਬਈ, ਗੱਲ ਕਰਨਾ ਵੀ ਦਿਹਾੜੀ ਦਿਹੂੜੀ ਘੱਟ ਹੀ ਮਿਲਦੀ ਆ ਨਾ, ਫਿਰ ਉਹ ਦਿਹਾੜੀ ਤੇ ਜਾਂਦਾ ਗਾ। ਫਿਰ ਕਈ ਵਾਰੀ ਤੁਹਾਨੂੰ ਪਤਾ ਹੈਗਾ ਜੱਟ ਜ਼ਿਮੀਂਦਾਰ ਪੈਸੇ ਤਾਂ ਦਿੰਦੇ ਨਹੀਂ ਟਾਈਮ ਤੇ। ਫਿਰ ਐਂ ਤਾਂ ਕਰਕੇ ਵਿਆਹ ਤੇ ਸਾਡੇ ਪੈਸਾ ਬਾਹਲਾ ਲੱਗਿਆ ਸੀਗਾ। ਗਾਹਾਂ ਮੇਰਾ ਫਿਰ ਸੱਸ ਸਹੁਰੇ ਨੇ ਸਾਨੂੰ ਕਰਤਾ ਅੱਡ, ਕਰਜ਼ਾ ਸਾਡਾ ਸਾਰੇ ਜੁੰਮੇ ਪਾਤਾ। ਫਿਰ ਹੁਣ ਮੈਨੂੰ ਤਾਂ ਘਰ ਵਾਲੇ ਦਾ ਸਾਥ ਦੇਣਾ ਹੀ ਪਊਗਾ ਨਾ।
ਤੂੰ ਤਾਂ ਤੰਗੀ 'ਚ ਫਸੀ ਪਈ ਐ।
ਬਸ ਬਾਈ ਪੁੱਛਣਾ, ਬਾਹਲੀ ਗਰੀਬੀ ਚ ਆਂਗੀ, ਕੀ ਕਰਾਂ ਹੁਣ, ਟਾਈਮ ਪਾਸ ਨਹੀਂ ਹੁੰਦਾ ਹੈਗਾ।
ਐ ਟਾਈਮ ਪਾਸ ਕਿੰਨਾ ਕੁ ਚਿਰ ਕਰੇਂਗੀ?
ਵੀ ਦੱਸ ਤੂੰ ਕੀ ਲੈਣਾ ਮੇਰੇ ਟਾਈਮ ਪਾਸ ਤੋਂ। ਅੱਛਾ ਕੋਈ ਗੱਲ ਨਹੀਂ, ਫਿਰ ਚੱਲ ਟਾਈਮ ਪਾਸ ਤਾਂ ਹੋ ਹੀ ਜਾਣਾ, ਕੀ ਹੁੰਦਾਗਾ।
ਪੈਸੇ ਧੇਲੇ ਦੀ ਲੋੜ ਹੁੰਦੀ ਐ, ਦੱਸ ਦਿਆ ਕਰ ਤੂੰ। ਉਹ ਤੋਂ ਕੀ ਲੈਣਾ, ਉਹ ਤਾਂ ਬੜਾ ਮਾਸੂਮ ਹੈ ਵੱਡਾ, ਸਾਡਾ ਛੋਟਾ ਤਾਂ।
ਹਾਂ ਨਹੀਂ ਨਹੀਂ ਬਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਹੈਂ?
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ, ਐਂ ਤਾਂ ਮੈਂ ਵੀ ਵਧੀਆ।
ਹਾਂ, ਪੈਸੇ ਟਕੇ ਦੀ ਕੋਈ ਲੋੜ ਹੁੰਦੀ ਹੈ, ਜਦੋਂ ਮਰਜ਼ੀ ਲੈ ਜਾ ਘਰ ਆ ਕੇ।
ਇਹ ਮਗਰ ਮਗਰ ਹੀ ਫਿਰਦਾ ਇਹ ਤਾਂ ਮੇਰੇ ਸੱਜਰਾ। ਉਹ ਆ ਨਾ ਬਈ, ਪੈਸੇ ਤਾਂ ਨਾ ਕਦੇ ਭਾਬੀ ਨੇ ਤੇ ਵੀਰੇ ਨੇ ਜਵਾਬ ਹੀ ਨਹੀਂ ਦਿੱਤਾ ਮੈਨੂੰ। ਉਹ ਤਾਂ ਮੈਂ ਜਦੋਂ ਵੀ ਕਹਿਦਾ, ਮੈਂ ਤਾਂ ਐਡਵਾਂਸ ਵੀ ਫੜ ਕੇ ਲੈ ਜਾਂਦੀ ਆ, ਪੈਸਿਆਂ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਉਹ ਮੈਂ ਕਿਹੜਾ ਤੈਨੂੰ ਜਵਾਬ ਦਿੰਨਾ?
ਨਹੀਂ ਫਿਰ ਮੈਂ ਅੱਡ ਥੋੜੀ ਤੁਹਾਤੋਂ ਲੈ ਸਕਦੀ ਆ।
ਤੂੰ ਮੇਰਾ ਸੁਭਾਅ ਨਹੀਂ ਜਾਣਦੀ, ਇੱਕ ਵਾਰ ਵਰਤ ਕੇ ਦੇਖ।
ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਵਰਤਣ ਨੂੰ। ਹੁਣ ਦੇਖ, ਕੰਮ ਧੰਦਾ ਤਾਂ ਤੁਹਾਡਾ ਇਕੱਠਿਆਂ ਦਾ ਹੀ ਆ, ਸਾਰੇ ਕਰਦੀ ਆ ਨਾ ਮੈਂ।
ਇਕੱਠਾ ਕਿੱਥੇ ਐ, ਅੱਡ ਹੋ ਜਾਊਂ ਮੈਂ ਤਾਂ, ਅੱਡ ਹੋਣ ਨੂੰ ਫਿਰਦਾ।
ਉਹ ਤਾਂ ਤੁਹਾਡੀ ਮਰਜ਼ੀ ਹੈਗੀ, ਜੇ ਤੁਹਾਡੀ ਨਹੀਂ ਜੇਠ ਭਰਜਾਈ ਦੀ।
ਜੇ ਕੋਈ ਨਿਗਾਹ 'ਚ ਹੈਗੀ ਹੈ ਤੋਪਾ ਭਰਾ ਦੇ।
ਕਿਵੇਂ?
ਜੇ ਕੋਈ ਨਿਗਾਹ 'ਚ ਹੈਗੀ ਹੈ ਤੋਪਾ ਭਰਾ ਦੇ, ਮੈਂ ਕਿਹਾ ਛੱਡੀ ਛੁੱਡੀ ਉਹਦੇ ਨਾਲ ਕਰਾ ਲਾਂਗੇ। ਛੜੇ ਜ਼ਿੰਦਗੀ ਤਾਂ ਬਾਹਲੀ ਔਖੀ ਲੰਘਦੀ ਹੈ ਰਾਤਾਂ ਨੂੰ।
ਛੜਿਆਂ ਦੀ ਜ਼ਿੰਦਗੀ ਉਹ ਤਾਂ ਹੁਣ ਤੁਹਾਡੇ ਤਾਂ ਭਾਬੀ ਹੈਗੀ ਆ, ਉਹਨੂੰ ਕਹਿ ਦੋ ਨਾ, ਹੁਣ ਤੁਸੀਂ ਮੇਰੇ ਕਾਹਤੋਂ ਗਲ ਪੈ ਰਹੇ ਹੋ?
ਉਹ ਭਾਬੀ ਨੂੰ ਤਾਂ ਇਹ ਵੀ ਮੈਂ ਇਹਨੂੰ ਕੁਮਾਰਾ ਹੀ ਰੱਖਾਂ।
ਫੇਰ ਕੀ ਹੁੰਦਾ, ਵਧੀਆ ਸੌਂਗਾ ਲੈ, ਹੁਣ ਜਦੋਂ ਰੋਟੀ ਪੱਕਦੀ ਹੈਗੀ ਆ ਕਿ ਤੁਸੀਂ ਕੀ ਲੈਣਾਗਾ, ਹੋਰ ਕੀ ਚਾਹੀਦਾ ਤੁਹਾਨੂੰ?
ਰੋਟੀ ਕੱਲੀ ਰੋਟੀ ਕੀ ਕਰੂ, ਪਾਣੀ ਤੱਤਾ ਵੀ ਚਾਹੀਦਾ ਨਹਾਉਣ ਧੋਣ ਨੂੰ, ਕੱਪੜਾ ਲੀੜਾ ਬਦਲਣ ਨੂੰ।
ਉਹ ਫਿਰ ਤੁਸੀਂ ਹੁਣ ਮੇਰੇ ਮਗਰ ਮਗਰ ਕਾਹਤੋਂ ਫਿਰਦੇ ਹੋਗੇ? ਤੁਸੀਂ ਆਪਦਾ ਬਹਿ ਜਾਓ ਕਮਰੇ 'ਚ, ਮੈਂ ਕੰਮ ਕਰ। ਉਹ ਦੂਜਾ ਭਾਈ ਆ ਕਿੰਨਾ ਸਿਆਣਾ ਗਾ, ਚਿੱਟੀ ਤੁਹਾਡੇ ਦਾੜੀ ਹੋਈ ਪਈ ਆ, ਤੁਹਾਨੂੰ ਸ਼ਰਮ ਜੀ ਕਿਉਂ ਨਹੀਂ ਆਉਂਦੀ ਹੈਗੀ?
ਉਹ ਮੈਂ ਤਾਂ ਹੁਣ ਕਰ ਲੈਣਾ ਕਾਲੀ ਚਿੱਟੀ ਦਾੜੀ ਤੇ ਸਾਰਾ ਕੰਮ ਗਾਲਤਾ ਚਿੱਟੀ ਕਹਿ ਕੇ ਤੂੰ ਤਾਂ।
ਮੇਰੇ ਵਾਸਤੇ ਤਾਂ ਨੀ ਕਾਲੀ ਕਰਨੀ ਤੁਸੀਂ। ਹੋਰ ਆ ਵੀ ਉਮਰ ਤੇਰੀ ਇੰਨੀ ਹੋਈ ਪਈ ਆ ਵੀ ਤੂੰ ਮਾੜਾ ਮੋਟਾ ਉਮਰ ਦੇ ਸਹਾਰੇ ਤਾਂ ਦੇਖ, ਆਪਦਾ ਉਮਰ ਤਾਂ ਦੇਖ ਵੀ ਤੂੰ ਚਿੱਟੀ ਦਾੜੀ ਹੈ ਤੇਰੇ, ਚਾਦਰਾ ਤੇਰੇ ਬੰਨੇ ਆ।
ਕਰਦਾ ਮੈਂ ਹੱਲ।
ਇਹਨੂੰ ਤਾਂ ਐਂ ਜਿਹਾ ਲੱਗਦਾ ਗਾ ਵੀ ਖਮਨੀ ਵੀ ਮੇਰੇ ਮਗਰ ਲੱਗ ਜੂ, ਤਾਂ ਹੀ ਕਹੀ ਜਾਂਦਾ ਪੈਸੇ ਪੂਸੇ ਮੇਰੇ ਤੋਂ ਲੈ ਲਈ। ਤੇਰੇ ਤੋਂ ਮੈਂ ਪੈਸੇ ਕਾਹਤੇ ਲਊਂਗੀ? ਲੈਣੇ ਹੋਣਗੇ ਮੈਂ ਚੱਜ ਦਾ ਕੋਈ ਬੰਦਾ ਪੱਟੂੰਗੀ ਜਿਹਦੇ ਕੋਲ 2 ਰੁਪਈਏ ਵੀ ਹੋਣ ਤੇ ਹੁਸਨ ਵੀ ਹੋਵੇ ਚੰਗਾ। ਹੱਦ ਕਰਦਾ ਗਾ। ਚੱਲ ਕੇਰਾਂ ਰੋਟੀ ਰਹਿ ਗਈ, ਬਣਾਈ ਦਿੰਨੀ ਹੈਗੀ। ਤੂੰ ਤਾਂ ਗਿਆ ਲੱਗ, ਹੁਣ ਕੇਰਾਂ ਨਾ ਮੈਂ ਕੱਪੜੇ ਕੁੱਪੜੇ ਧੋ ਲੈਣੀ ਆ, ਰੋਟੀ ਬਣਾ ਦਿੰਨੀ ਹੈਗੀ। ਚੱਲ।
ਕਿਉਂ
ਹਾਂ, ਬੜਾ ਸੋਹਣਾ ਬਣ ਕੇ ਆ ਗਿਆ। ਓਏ ਤੂੰ ਉਹੀ ਜੇਠ ਆ ਮੇਰੀ ਭਾਬੀ ਦਾ ਕਿ ਹੋਰ ਹੈ?
ਲੱਗ ਗਿਆ? ਹੋਰ ਕੀ ਨਾ
ਆਹਾ।
ਫੁੱਲ ਮੇਰੇ ਵਰਗਾ।
ਅੱਛਾ, ਹੁਣ ਤੁਸੀਂ ਫਿਰ ਮੈਨੂੰ ਪ੍ਰਪੋਜ਼ ਲਾ ਰਹੇ ਹੋ? ਅੱਛਾ ਚਲੋ, thank you. ਨਾ ਹੋਰ ਕੁਛ ਮਿਲਿਆ ਨਹੀਂ, ਗੁਲਦਸਤਾ ਚੱਕ ਕੇ ਲਿਆਇਆ ਮੇਰੇ ਵਾਸਤੇ, ਐਡੀ ਕੀ ਔਕਾਤ ਸੀਗੀ ਮੇਰੀ?
ਓਏ ਫੁੱਲਾਂ ਵਰਗਾ ਹੈ ਤੇਰੇ ਵਰਗਾ।
ਅੱਛਾ, ਮੇਰੇ ਵਰਗਾ।
ਤੂੰ ਤਾਂ ਉਹੀ ਬੁੜਾ ਕਹਿ ਕੇ ਠੁੱਕ ਗਾਲਤੀ।
ਨਾ ਨਾ, ਬੁੜਾ ਤਾਂ ਕਾਹਨੂੰ ਲੱਗਦੇ ਤਾਂ ਸੋਹਣੇ ਹੋ ਵੈਸੇ ਤਾਂ।
ਫੇਰ ਹੁਣ ਕੀ ਖਿਆਲ ਹੈ?
ਆਏ ਕਿਵੇਂ ਕੀ ਖਿਆਲ ਆ? ਮੈਂ ਤਾਂ ਮਜ਼ਾਕ 'ਚ ਗੱਲ ਜੀ ਕਰਦੀ ਸੀਗੀ, ਤੁਸੀਂ ਤਾਂ ਸੀਰੀਅਸ ਹੀ ਲੈ ਗਏ ਵੀ ਬੁੜਾ ਜਿਹਾ ਕਹਿ ਕੇ ਕਹਿਤਾ ਵੀ ਖਬਰ ਗੱਲ ਹੀ ਨਹੀਂ ਬਣਨੀ ਹਨਾ।
ਉਹ ਫਿਰ ਬੁੜੇ ਨਾਲ ਤੂੰ ਕਹੀਂ ਚਿੱਟੀ ਦਾੜੀ ਹੈ ਤੇਰੇ, ਐ ਫਲਾਨਾ ਹੈ।
ਉਹ ਤਾਂ ਠੀਕ ਹੈਗੀ ਗੱਲ, ਪਰ ਆਹ ਤਾਂ ਚੱਲ ਠੀਕ ਆ, ਚੱਲ ਤੁਸੀਂ ਆਪਦਾ ਦਿਖਾਇਆ ਵੀ ਮੈਂ ਇਸ ਤਰ੍ਹਾਂ ਦਾ ਗਾ ਵੀ ਮੇਰੀ ਰਹਿਣੀ ਬਹਿਣੀ ਆਈ ਆ, ਚਲੋ ਕੋਈ ਗੱਲ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਮੈਂ ਪਹਿਚਾਣ ਨਹੀਂ ਸਕੀ।
ਹੈਂ?
ਪਰ ਐਂ ਆ ਨਾ, ਦੁਨੀਆ ਤੋਂ ਡਰ ਜਾ ਲੱਗਦਾ ਗਾ ਲੋਕਾਂ ਤੋਂ ਨਾ।
ਡਰਨਾ ਕਾਹਦੇ ਵਾਸਤੇ? ਪਿਆਰ ਕਰਨਾ ਤੇ ਡਰਨਾ ਕਿਆ?
ਨਹੀਂ, ਤੁਸੀਂ ਤਾਂ ਹੁਣ ਛੜੇ ਹੋਗੇ, ਤੁਹਾਡਾ ਤਾਂ ਵਿਆਹ ਨਹੀਂ ਹੋਇਆ, ਤੁਸੀਂ ਤਾਂ ਕਿਸੇ ਵੀ ਕੁੜੀ ਨਾਲ ਪਿਆਰ ਕਰ ਲਓਗੇ। ਮੈਂ ਤੁਹਾਨੂੰ ਪਤਾ ਹੈਗਾ, ਦੇਖ
ਤੇਰੇ ਨਾਲ ਹੀ ਨਾ ਕਰ ਲਾਂ ਮੈਂ ਪਿਆਰ?
ਮੇਰੇ ਨਾਲ ਕਿਵੇਂ ਕਰ ਸਕਦੇ ਹੋ? ਮੈਂ ਤਾਂ ਮੈਨੂੰ ਵੀ ਪਿਆਰ ਕੋਈ ਹੋਰ ਕਰਦਾ ਗਾ ਵੀ ਇਹੀ ਬਰੀ ਆ ਤੁਹਾਡੇ ਸਾਹਮਣੇ, ਦੇਖ ਵੀ ਹਨਾ, ਮੇਰਾ ਤਾਂ ਘਰ ਵਾਲਾ ਇੰਨਾ ਪਿਆਰ ਕਰਦਾ ਮੈਨੂੰ, ਮੈਂ ਕਿਸੇ ਹੋਰ ਨਾਲ ਕਿਵੇਂ?
ਉਹ ਵਿੱਚੇ ਘਰ ਵਾਲਾ ਟਾਂਕੇ ਫਸਾਈ ਰੱਖੂ, ਵਿੱਚੇ ਮੈਂ ਫਸਾ ਲੂੰਗਾ ਟਾਂਕੇ। ਮੈਂ ਕਿਹੜਾ ਐਂ ਕਹਿਣਾ ਵੀ ਨਾ ਕਰ ਤੂੰ।
ਚੱਲ ਫਿਰ ਜੇ ਭਾਬੀ ਨੂੰ ਪਤਾ ਲੱਗ ਗਿਆ ਘਰੇ, ਫੇਰ ਵੀ ਔਖਾ ਹੋ ਜਾਊਗਾ।
ਉਹ ਭਾਬੀ ਕਿਹੜਾ ਇੱਥੇ ਰੋਜ਼ ਹੀ ਰਹਿੰਦੀ ਆ, ਤਾਂ ਜਾਊਗੀ ਬਾਹਰਲੇ ਦੇਸ਼ ਜਾਊਗੀ ਹੁਣ।
ਆਏ ਆ ਹੁਣ ਮੈਂ ਵੀ ਹੁਣ ਢਿੱਡ ਪੇਟ ਉਹੀ ਗੱਲ ਤੋਰਨ ਵਾਸਤੇ ਆਪਦਾ ਤੁਰੀ ਫਿਰਦੀ ਆ, ਕੰਮ ਧੰਦਾ ਕਰਦੀ ਆ।
ਓਏ ਉਹ ਤਾਂ ਬਾਹਰਲੇ ਦੇਸ਼ ਜਾਊਗੀ ਸੱਜਰੀਏ, ਉਹ ਤਾਂ ਤਿਆਰ ਕਰੀ ਜਾਂਦੀ ਆ ਉਹਦੇ ਡਾਕੂਮੈਂਟ।
ਅੱਛਾ, ਬਾਹਰ ਜਾਣਾ। ਹਾਂ, ਕਹਿੰਦੀ ਤਾਂ ਹੈਗੀ ਸੀ, ਕਹਿੰਦੀ ਵੀ ਤਾਂ ਸਿੰਗਾਪੁਰ ਜਾਊਂਗੀ ਮੈਂ।
ਹਾਂ, ਇਹ ਸਾਰੀ ਕੋਠੀ ਵਿਹਲੀ ਐ ਬਾਅਦ ਤਾਂ। ਹਾਂ, ਤਾਂ ਹੀ ਮੈਂ ਕਰਦਾ ਕੋਈ ਹੱਲ ਹੁਣ।
ਚੱਲ ਉਹ ਤਾਂ ਗੱਲ ਠੀਕ ਹੈਗੀ।
ਨਾਲੇ ਮੇਰਾ ਟਾਈਮ ਟੱਪ ਜੂ, ਨਾਲੇ ਤੇਰਾ ਗੁਜ਼ਾਰਾ ਹੋ ਜੂਗਾ।
ਦੇਖੋ, ਜੇ ਤੁਸੀਂ ਗੁੱਸਾ ਤਾਂ ਕਰਿਓ ਨਾ, ਪਿਆਰ ਪੂਰ ਜਾਂ ਤਾਂ ਨਹੀਂ ਮੇਰੇ ਤੋਂ ਹੋਣਾ ਹੈਗਾ, ਕਿਉਂਕਿ ਪਿਆਰ ਤਾਂ ਮੈਂ ਆਪਦੇ ਘਰ ਵਾਲੇ ਨੂੰ ਕਰਦੀ ਆ, ਹੋਰ ਤਾਂ ਮੈਂ ਕਿਸੇ ਨੂੰ ਪਿਆਰ ਕਰ ਨਹੀਂ ਸਕਦੀ। ਬਸ ਜੇ ਤੁਸੀਂ ਕਹੋ ਜ਼ਿਆਦੇ ਵੀ ਚੱਲ ਆਪਾਂ ਪੈਸਿਆਂ ਦਾ ਦੇਣ ਲੈਣ ਕਰ ਲਿਆ ਕਰਾਂਗੇ, ਮੈਂ ਤੁਹਾਡਾ ਟਾਈਮ ਟਪਾ ਦਿਆ ਕਰੂੰ, ਤੁਸੀਂ ਮੇਰਾ।
ਉਹ ਤਾਂ ਕਰ ਲਾਂਗੇ, ਚੱਲ ਪਿਆਰ ਨਾ ਕਰੀ ਤੂੰ।
ਹਾਂ, ਫਿਰ ਨਾ ਕੱਲ ਨੂੰ ਨਾ ਕਿਹੋ ਵੀ ਤੂੰ ਆਪਦੇ ਘਰ ਵਾਲੇ ਨੂੰ ਛੱਡ ਕੇ ਤੂੰ ਮੇਰੇ ਆ ਜਾ, ਮੈਂ ਤੈਨੂੰ ਪਿਆਰ ਕਰਦਾ, ਮੈਂ ਤਾਂ ਜ਼ਿੰਦਗੀ ਬਰਬਾਦ ਹੋ ਗਈ। ਕਿਉਂਕਿ ਮੈਨੂੰ ਪਤਾ ਹੈਗਾ ਅੱਜ ਕੱਲ੍ਹ ਦੇ ਲੋਕ ਐਂ ਕਰਦੇ ਹੁੰਦੇ ਆ, ਮੁੜ ਕੇ ਦੂਜਿਆਂ ਦੇ ਘਰ ਵੀ ਖਰਾਬ ਹੋ ਜਾਂਦੇ ਆ। ਤੇ ਇੱਕ ਗੱਲ ਹੋਰ ਵੀ, ਜਿਹੜੀ ਗੱਲ ਹੁਣ ਆਪਣੇ ਦੋਵਾਂ 'ਚ ਆ ਤੇ ਤੀਜੇ ਬੰਦੇ ਨੂੰ ਨਾ ਪਤਾ ਲੱਗੇ, ਮੇਰੇ ਘਰ ਤੱਕਰ ਗੱਲ ਨਾ ਪਹੁੰਚ ਜੇ।
ਤੇਰੇ ਘਰ ਤੱਕ ਕੌਣ ਦੱਸੂਗਾ? ਮੈਂ ਬਾਹਰ ਨਹੀਂ ਨਿਕਲਦਾ, ਮੈਂ ਤਾਂ ਘਰੇ ਹੀ ਰਹਿਣਾ 24 ਘੰਟੇ।
ਕਈ ਵਾਰੀ ਕੱਲ੍ਹ ਨੂੰ ਤੂੰ ਆਪਦੇ ਦੋਸਤਾਂ ਨੂੰ, ਆਪਦੇ ਭਾਬੀ ਭਰਜਾਈ ਨੂੰ ਕਹਿ ਦੇ ਵੀ ਆਹ ਤਾਂ ਕੰਮ ਵਾਲੀ ਮੇਰੇ ਨਾਲ ਗਿਟਮਿਟ ਹੋ ਰਹੀ ਆ, ਅਸੀਂ ਇਲੂ ਮਿਲੂ ਕਰਦੇ ਆ ਜਾਂ ਕੁਛ ਵੀ ਕਹਿ ਦੇ, ਜਾਂ ਕੋਈ ਘਰੇ ਦੋਸਤਾਂ ਨੂੰ ਬਾਹਰ ਦੱਸ ਦੇ ਵੀ ਸਾਡੀ ਜਿਹੜੀ ਕੰਮ ਵਾਲੀ ਆ, ਮੈਂ ਤਾਂ ਉਹਦੇ ਨਾਲ ਹੀ ਟਾਂਕਾ ਫਿੱਟ ਆ, ਮੈਂ ਤਾਂ ਨਹੀਂ ਵਿਆਹ ਕਰਾਉਂਦਾ।
ਉਹ ਮੈਂ ਸੱਜਰੀਏ ਤੇਰੀ ਜ਼ਿੰਦਗੀ ਕਿਉਂ ਖਰਾਬ ਕਰੂੰਗਾ? ਮੈਨੂੰ ਵੀ ਲੋੜ ਆਪਦੀ ਜਿੱਦ ਦੀ।
ਹਾਂ, ਉਹ ਗੱਲ ਤਾਂ ਤੇਰੀ ਚੱਲ ਠੀਕ ਆ, ਮੰਨਦੀ ਹੈਗੀ ਗੱਲ ਕਰ, ਬਸ ਮੈਨੂੰ ਹਾਂ ਹੀ ਡਰ ਜਾ ਲੱਗਦਾ, ਹੋਰ ਕੁਛ ਨਹੀਂ। ਜੇ ਤੁਸੀਂ ਸੱਚ ਪੁੱਛੋ ਨਾ ਵੀ ਜਿੱਦੇ ਦੀ ਮੈਂ ਤੁਹਾਡਾ ਕੰਮ ਕਰਨ ਲੱਗੀ ਆ, ਪਸੰਦ ਤਾਂ ਮੈਨੂੰ ਉਹਦੇ ਦੀ ਸੀਗੇ ਤੁਸੀਂ, ਪਰ ਮੈਨੂੰ ਐਂ ਜੇ ਡਰ ਜਾ ਲੱਗਦਾ ਹੁੰਦਾ ਸੀ ਵੀ ਮੈਨੂੰ ਐਂ ਲੱਗਦਾ ਸੀ ਵੀ ਤੁਸੀਂ ਰੁੱਖੇ ਜੇ ਵਾਲੇ ਹੋ।
ਉਹ ਬਸ ਓਏ ਤੈਨੂੰ ਹੀ ਲੱਗਦਾ ਹੈ ਰੁੱਖਾਂ ਦਾ, ਰੁੱਖਾ ਨਹੀਂ ਹੈਗਾ ਮੈਂ, ਬੋਲ ਭੜਕਾ ਜਾਂਗਾ।
ਮੈਨੂੰ ਤੇ ਨੇਚਰ ਜਿਹਾ ਤਾਂ ਮੈਨੂੰ ਐਂ ਲੱਗਦਾ ਹੁੰਦਾ ਸੀਗਾ, ਮੈਨੂੰ ਐਂ ਲੱਗਾ ਵੀ ਮੈਂ ਕਿਹਾ ਜੇ ਮੈਂ ਕਈ ਵਾਰੀ ਐਂ ਜੇ ਝਾਕਦੇ ਤੁਸੀਂ, ਭਾਵੇਂ ਥੋੜੀ ਝਾਕਣੀ ਤੇ ਪਹਿਚਾਣ ਲਈ ਸੀ, ਮੈਂ ਕਿਹਾ ਮੈਨੂੰ ਐਂ ਲੱਗਦਾ ਜਿਵੇਂ ਮੈਨੂੰ ਪਸੰਦ ਕਰਦੇ ਹੁੰਦੇ ਆ। ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਵਿਆਹੀ ਬਰੀ, ਮੈਨੂੰ ਕਿਉਂ ਪਸੰਦ ਕਰਨਗੇ?
ਲੈ ਪਸੰਦ ਕਿਉਂ ਨਹੀਂ ਆਉਂਦਾ? ਖਰਬੂਜੇ ਥੋੜੇ ਪਏ ਆ ਟਿੱਬਿਆਂ ਤੇ। ਉਹ ਸੱਚ ਕੌੜ ਤੂੰ ਮੈਂ
ਕੌੜ ਤੋਂ ਮੈਂ ਤਾਂ ਕੌੜੇ ਹੁੰਦੇ ਆ।
ਥੋੜੇ ਹੁੰਦੇ, ਖਰਬੂਜਾ ਕਹਿੰਦੇ ਨੇ, ਫਿਰ ਮਿੱਠਾ ਹੁੰਦਾ ਤਾਂ।
ਮਜ਼ਾਕੀਏ ਵੀ ਬੜੇ ਹੋਂਗੇ ਤੁਸੀਂ ਤਾਂ।
ਹਾਂ ਚੱਲ ਫਿਰ ਆ ਜਾ, ਚਾਹ ਪਾਣੀ ਪੀਣੇ, ਅੰਦਰ ਚੱਲੀਏ।
ਚੱਲ ਸੱਚੀ।
ਹਾਂ, ਪਰ ਹੁਣੀ ਅੰਦਰ ਚੱਲੀਏ?
ਓਏ ਇੱਥੋਂ ਪਿਆਰ ਦੀ ਸ਼ੁਰੂਆਤ ਹੋਊਗੀ।
ਚਲੋ ਉਹ ਤਾਂ ਠੀਕ ਆ, ਫਿਰ ਕਿਤੇ ਮੈਂ ਤਾਂ ਲੇਟ ਵੀ ਬਹੁਤ ਹੋ ਜਾਊਂਗੀ, ਭਾਬੀ ਵੀ ਨਾ ਆ ਜਾਏ, ਨਹੀਂ ਪਤਾ ਮੇਰੇ ਘਰ ਵਾਲਾ ਜੇ ਇੱਥੇ ਫੇਰ।
ਨਵੀਂ ਦੁਨੀਆ ਵਸਾਵਾਂਗੇ ਹੁਣ ਆਪਾਂ। ਉਹ ਲੇਟ ਨੂੰ ਭਾਬੀ ਤਾਂ ਆ ਗੱਡੀ ਤੇ ਗਏ ਹੋਏ ਆ, ਤਾਂ ਉਹ ਆਪਦੇ ਕਾਗਜ਼ ਪੱਤਰ ਤਿਆਰ ਕਰਾਉਂਦੀ ਐ, ਨਹੀਂ ਆਉਂਦੇ, ਮੈਨੂੰ ਫੋਨ ਕਰਨਗੇ।
ਅੱਛਾ ਅੱਛਾ, ਚਲ ਠੀਕ ਹੈ ਫਿਰ, ਐਂ ਕਰੋ, ਚੱਲ ਤੁਸੀਂ ਚੱਲੋ ਕਮਰੇ 'ਚ, ਫਿਰ ਮੈਂ ਬਾਹਰ ਡਾਦਾ, ਕਈ ਵਾਰੀ ਆ ਜੇ।
ਹਾਂ
ਆ ਤਾਂ ਲੈ ਜਾਓ।
ਹਾਂ, Thank you.
ਚੱਲ ਆ ਤਾਂ ਬਣ ਗਈ ਗੱਲ। ਮੈਂ ਤਾਂ ਕਿੱਦੇ ਦੀ ਫਿਰਦੀ ਸੀ ਤਕਾਉਂਦੀ ਵੀ ਮੈਂ ਗੱਲ ਕਰਾਂ ਗੱਲ ਕਰਾਂ, ਕਿਉਂਕਿ ਇਹਨਾਂ ਕੋਲ ਪੈਸਾ ਬਹੁਤ ਹੈਗਾ। ਐਵੇਂ ਮੈਂ ਸਾਰਿਆਂ ਦੇ ਇੱਥੇ ਗੋਹੇ ਕੂੜੇ ਝਾੜੂ ਪੋਚੇ ਕਰਦੀ ਫਿਰਦੀ ਆਂਗੀ, ਨਾਲੇ ਤਾਂ ਮੇਰਾ ਜੀ ਲੱਗ ਜਾ ਕਰੂ, ਨਾਲੇ ਮੇਰਾ ਟਾਈਮ ਟੱਪ ਜਾ ਕਰੂ, ਨਾਲੇ ਮੇਰੀ ਜ਼ਿੰਦਗੀ ਸੌਖੀ ਹੋ ਜੂਗੀ ਇੱਥੇ, ਕਿਉਂਕਿ ਇਹਨਾਂ ਕੋਲ ਸਭ ਕੁਛ ਹੈਗਾ। ਦੇਖੋ, ਦੌਲਤ ਸ਼ੋਹਰਤ ਵੀ ਹੈਗੀ ਆ, ਬਾਕੀ ਜਵਾਨੀ ਵੀ ਹੈਗੀ ਆ, ਕੰਮ ਕਰਦੀਆਂ ਜਦੋਂ ਇੱਥੇ, ਬਾਕੀ ਵਿਸ਼ਵਾਸ ਵੀ ਆ ਮੇਰੇ ਤੇ, ਉੱਤੋਂ ਪੈਸਾ ਵੀ ਬਹੁਤ ਆ ਇਹਨਾਂ ਕੋਲੇ। ਆਹ ਸਕੀਮ ਤਾਂ ਲੋਟ ਹੀ ਆ ਜੂਗੀ। ਭਾਬੀ ਨੇ ਤਾਂ ਜਾਣਾ ਬਾਹਰ ਆ, ਵੀਰਾ ਵੀ ਬਾਹਰ ਭੱਗ ਜੂਗਾ, ਬਸ ਇਹ ਇਕੱਲਾ ਰਹਿ ਜੂਗਾ ਛੜਾ। ਮੁੜ ਕੇ ਨਾਲੇ ਤਾਂ ਮੈਂ ਆਪਦਾ ਘਰ ਵਧੀਆ ਤੋਰੀ ਚੱਲੂੰਗੀ, ਨਾਲੇ ਇਹਦੀ ਦੇਖਭਾਲ ਕਰ ਜਾ ਕਰੂੰ, ਕੰਮ ਦੇ ਬਹਾਨੇ ਝਾੜੂ ਪੋਚਾ ਕਰਕੇ ਚੱਲ 2 ਮਿੰਟ ਡੰਗ ਇਹਦਾ ਲਾ ਜਾ ਕਰੂੰ, ਨਾਲੇ ਰੁਪਈਏ ਦੁੱਗਣੇ ਤਿੱਗਣੇ ਲੈ ਲਿਆ ਕਰੂੰ, ਕਿਉਂਕਿ ਹੁਣ 7000 ਨਾਲ ਕੀ ਬਣਦਾ ਗਾ? ਸਾਰੇ ਕੰਮ ਦਾ 7000 ਰੁਪਏ ਦਿੰਦੇ ਆ। ਕਿੱਥੇ ਮੈਂ 7000 ਦੀ ਬਜਾਏ ਮੈਂ 70,000 ਖਾਊਂ ਇਹਦੇ ਤੋਂ, ਕਿਉਂਕਿ ਆਹ ਛੜੇ ਜੇ ਕੋਲੇ ਤਾਂ ਨਾ ਪੈਸੇ ਬਾਹਲੇ ਨੇ। ਭਾਬੀ ਦੱਸਦੀ ਹੁੰਦੀ ਆ, ਕਹਿੰਦੀ ਜੇ ਕਦੇ ਨਾ ਕਦਾਈ ਇਹ ਨਾ ਪੇਟੀ ਖੋਲਦਾ ਗਾ ਤੇ ਪੇਟੀ ਤੇ ਗੁੱਟੀਆਂ ਦੇ ਗੁੱਟੀਆਂ ਪਈਆਂ ਗੀਆਂ ਪੈਸਿਆਂ ਦੀਆਂ, ਬਾਹਲੇ ਪੈਸੇ ਆ। ਇੱਕ ਵਾਰੀ ਪਿਆਰ ਦਾ ਨਾਟਕ ਜਾ ਕਰਕੇ ਨਾ ਇਹਦੇ ਨਾਲ ਤੇ ਪੈਸੇ ਜੇ ਤਾਂ ਸਾਰੀ ਲੈ ਲਾਂ, ਫੇਰ ਦੱਸੂਗੀ ਇਹਨੂੰ ਵੀ ਸੋਨੀ ਚੀਜ਼ ਕੀ ਹੈਗੀ। ਲੈ ਕੇ ਗੇਟ ਡਾਦਾ ਹੀ ਡਾ ਦਿੰਨੀ ਹੈਗੀ, ਕਿਤੇ ਕਈ ਵਾਰੀ ਭਾਬੀ ਆ ਜੇ, ਪਤਾ ਲੱਗ ਜੂਗਾ ਉਹਨੂੰ। ਨਹੀਂ ਕਰਦੀ। ਚਲ।
ਲੈ ਸਹੁਰੀ ਨੇ ਫੁੱਲ ਫੜਾਤਾ ਯਾਰ, ਆਹ ਫੁੱਲ ਵੀ ਜਮਾਂ ਊਂ ਹੀ ਫੜਾਇਆ ਆਪਾਂ, ਫੁੱਲ ਵਰਗੀ ਪਈ ਐ। ਉਹ ਬਣ ਗਈ ਰੋਟੀ ਭਾਈ? ਜਾਂਦੇ ਆ ਬਾਹਰ ਹੀ। ਰੋਟੀ ਬਣ ਗਈ ਭਾਈ?
ਹਾਂਜੀ,
ਭੁੱਖੀ ਵਾਲੀ ਲੱਗੀ ਪਈ ਐ, ਲਿਆਓ ਫਿਰ।
ਰੋਟੀ ਤਾਂ ਬਣ ਗਈ, ਫਿਰ ਤੁਸੀਂ ਫੇਰ ਖਾ ਲਿਓ ਨਾ। ਪਰ ਹੁਣ
ਨਾਲੇ ਦੋ ਰੋਟੀਆਂ ਤੂੰ ਖਾ ਲਈ, ਭੁੱਖੀ ਮਰੇਗੀ।
ਨਹੀਂ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਮੇਰੇ ਘਰ ਵਾਲੇ ਤੋਂ ਬਿਨਾਂ ਮੈਂ ਰੋਟੀ ਖਾਂਦੀ ਨਹੀਂ। ਮੈਂ ਚੱਲਦੀ ਆ, ਤੇ ਤੁਸੀਂ ਐਂ ਕਰਿਓ, ਰੋਟੀ ਬਣੀ ਪਈ ਆ ਤੇ ਫਿਰ ਤੁਸੀਂ ਫੇਰ ਆਪੇ ਖਾ ਲਿਓ, ਠੀਕ ਹੈ?
ਓਏ ਆਪੇ ਕੀ ਕਿੱਥੇ ਖਾਊਂਗਾ, ਆ ਜਾ ਗੱਲਾਂ ਬਾਤਾਂ ਕਰਦੇ ਅੰਦਰ ਚੱਲ ਗਏ।
ਨਹੀਂ, ਹੁਣ ਤਾਂ ਕਿਹੜਾ ਵੇਲਾ ਗੱਲਾਂ ਕਰਨ ਦਾ।
ਵੇਲੇ ਨੂੰ ਕੀ ਹੁੰਦਾਗਾ, ਵੇਲਾ ਕਵੇਲਾ।
ਅੱਛਾ, ਚੱਲ ਆ ਜਾਓ ਫਿਰ।
ਆ ਜਾਓ।
ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਬਾਗੀ ਜਾਂਦੀ ਹੈਗੀ।
ਓਏ ਨਹੀਂ ਜਾਣਾ ਹਜੇ।
ਗੱਲਾਂ ਕੀ ਕਰਨੀਆਂ ਸੀਗੀਆਂ ਜੀ ਹੁਣ ਇੱਥੇ, ਹੁਣ ਕੰਮ ਤਾਂ ਸਾਰਾ ਨਿਬੜ ਗਿਆ।
ਸੋਹਣੀ ਵਾਲੀ ਲੱਗੀ ਜਾਂਦੀ ਹੈ ਮੈਨੂੰ ਕਿ ਪਹਿਲਾਂ ਕਿੱਥੇ ਰਹੀ ਇੰਨਾ ਟਾਈਮ?
ਕਿੱਥੇ ਰਹਿਣਾ ਸੀਗਾ, ਆਪਦੇ ਪੇਕੀ ਰਹਿਣਾ ਸੀ, ਹੋਰ ਦੱਸ ਕਿੱਥੇ ਰਹਿਣਾ ਸੀਗਾ।
ਅੱਛਾ ਜੀ, ਰੱਬ ਨੇ ਖੂਬਸੂਰਤੀ ਬਹੁਤ ਦਿੱਤੀ ਹੈ ਤੈਨੂੰ।
ਅੱਛਾ, thank you, ਤੁਸੀਂ ਸੋਹਣਾ ਕਹਿਤਾ ਜੇ।
ਮੇਰੀ ਗੱਲ ਸੁਣ, ਅੱਜ ਤੋਂ ਸਾਰਾ ਕੁਝ ਤੇਰਾ ਇਹ।
ਅੱਛਾ ਜੀ, ਇੰਨਾ ਪਿਆਰ ਕਰਦੇ ਹੋ?
ਹਾਂ, ਇੰਨਾ ਪਿਆਰ ਕਰਦਾ। ਇੱਥੇ ਪਿਆ ਮੇਰਾ ਬਟੂਆ, ਜਿੰਨੇ ਪੈਸਿਆਂ ਦੀ ਲੋੜ ਹੈ ਤੂੰ ਆਪ ਹੀ ਕੱਢ ਕੇ ਲੈ ਜਾ।
ਅੱਛਾ, ਬਟੂਏ ਚ ਨਹੀਂ, ਬਟੂਏ ਤੇ ਤਾਂ ਤੁਹਾਡਾ ਹੱਕ ਹੈ, ਬਟੂਏ ਚ ਪੈਸੇ ਮੈਂ ਥੋੜੀ ਕੱਢ ਸਕਦੀ ਹਾਂ। ਚੱਲ ਐਂ ਕਰੋ, ਤੁਸੀਂ ਨਹੀਂ ਵਾਲਾ ਕਰਦੇ, ਚੱਲ ਮੈਨੂੰ 10,000 ਰੁਪਇਆ ਦੇ ਦਿਓ। ਮੈਂ ਚੱਲ ਆਇਆ ਨਾ, ਮੈਂ ਕੱਲ੍ਹ ਨੂੰ ਨਾਲੇ ਮੇਰੀ ਕਿਸ਼ਤ ਵੀ ਹੈਗੀ ਉਹ ਭਰ ਦੂੰਗੀ, ਤੇ ਬਾਕੀ ਮੇਰੇ ਘਰ ਵਾਲਾ ਬਿਮਾਰ ਜੇ ਹੋ ਰਿਹਾ, ਨਾਲੇ ਉਹ ਦਵਾਈ ਲੈ ਆਊਗਾ।
ਕਿਸ਼ਤਾਂ ਨੂੰ ਛੱਡ, ਤੂੰ ਮਾਰ ਗੋਲੀ, ਤੂੰ ਸਾਰਾ ਕੁਝ ਤੈਨੂੰ ਆਖੀ ਨਾ ਤੇਰਾ, ਜਿੰਨੇ ਦੀ ਲੋੜ ਹੈ 50 ਲੈ ਜਾ, 10 ਲੈ ਜਾ, ਬਟੂਆ ਪਿਆ ਹੈ ਇੱਥੇ, ਕੱਢ ਕੇ ਲੈ ਜਾ।
ਨਹੀਂ, ਤੁਸੀਂ ਆਪ ਹੀ ਦੇ ਦਿਓ ਕੱਢ ਕੇ ਬਟੂਏ ਚੋਂ।
ਉਹ ਮੈਂ ਤੈਨੂੰ ਕੀ ਕਹਿਣਾ ਗਾ, ਹੁਣ ਜਦੋਂ ਤੂੰ ਮੇਰੀ ਹੋਈ ਗਈ, ਤੈਨੂੰ ਪਿਆਰ ਹੀ ਪੈ ਗਿਆ ਆਪਣਾ।
ਉਹ ਤਾਂ ਗੱਲ ਠੀਕ ਆ, ਪਰ ਕੱਲ ਨੂੰ ਤੁਹਾਡੇ ਘਰੋਂ ਪੈਸੇ ਘਟਣ ਲੱਗ ਜਾਣਾ, ਗਾਹਾਂ ਤੇਰੀ ਭਰਜਾਈ ਤੇ ਤੋਂ ਸਾਹ ਮੰਗਣ ਲੱਗ ਜੇ ਫਿਰ।
ਕੋਈ ਭਰਜਾਈ ਨਹੀਂ ਮੰਗਦੀ, ਆਪਾਂ ਤਾਂ ਆਪਦੀ ਕੋਲੇ ਹੁੰਦੇ ਨੇ ਤਾਂ ਲੱਖ ਰੁਪਏ ਦਾ ਕੋਲ ਹੀ ਰੱਖਦੇ ਆਪਾਂ ਬਟੂਏ 'ਚ।
ਅੱਛਾ ਚੱਲ ਠੀਕ ਹੈ ਫਿਰ।
ਹਾਂ ਹਾਂ, ਪਿਆ ਬਟੂਆ ਇੱਥੇ ਚੱਕ, ਇੱਥੇ ਪਿਆ ਹੋਊਗਾ।
ਕਿੱਥੇ ਆ, ਦੇ ਦਿਓ ਤੁਸੀਂ। ਅੱਛਾ, ਸਰਾਣੇ ਥੱਲੇ ਰੱਖਦੇ ਹੋ?
ਹਾਂ,
ਬੜੇ ਪੈਸੇ ਇਹਦੇ ਚ ਤਾਂ। ਆ ਸਾਰੇ ਲੈ ਲਾਂ ਇੱਧਰ ਲਈ ਹੈ?
ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਪੱਕਾ?
ਤੈਨੂੰ ਕੀ ਜਵਾਬ ਆ ਪੈਸੇ ਹੁਣ?
ਚਲੋ ਆ ਤਾਂ ਬਹੁਤ ਵਧੀਆ ਕਰਤਾ ਤੁਸੀਂ, ਜਿਹੜਾ ਇੰਨੀ ਮੇਰੀ ਹੈਲਪ ਕਰਤੀ ਹੈ ਨਾ। ਮੈਨੂੰ ਤਾਂ ਐ ਉਮੀਦ ਹੀ ਨਹੀਂ ਸੀ, ਮੈਨੂੰ ਤਾਂ ਨਹੀਂ ਪਤਾ ਕਿਹੜੇ ਜੱਟ ਦੇ ਉਹੀ ਗੱਲ ਜਿਹਦੇ ਮੂੰਹ ਨਹੀਂ ਦੇਖ ਪਿੱਠ ਨਹੀਂ ਦੇਖਣੀ ਕਹਿੰਦੇ ਹੁੰਦੇ ਆ, ਉਹਦਾ ਮੂੰਹ ਦੇਖਣਾ ਪੈ ਜਾਂਦਾ ਗਾ ਹਨਾ।
ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ ਤੈਨੂੰ, ਜਦੋਂ ਆਪਣਾ ਪਿਆਰ ਹੀ ਪੈ ਗਿਆ। ਠੀਕ ਹੈ, ਕੋਈ ਪੈਸਾ ਕੁਛ ਮਰਜ਼ੀ ਲੈ,
ਬਸ ਠੀਕ ਹੈ। ਬਸ ਇੱਕ ਗੱਲ ਕਰ, ਮੇਰੇ ਨਾਲ ਵਾਅਦਾ ਕਰੋ ਪੱਕਾ ਵੀ ਕਿਸੇ ਕੋਲ ਵੀ ਗੱਲ ਨਹੀਂ ਕਰੋਗੇ।
ਪੱਕਾ ਤੇਰੇ ਨਾਲ ਵਾਅਦਾ ਹੈਗਾ। ਕਿਸੇ ਕੋਲੇ ਮੈਨੂੰ
ਹੈਂ, ਕੱਲ ਨੂੰ ਆਪਣੀ ਟੁੱਟ ਵੀ ਗਈ, ਕਿਸੇ ਨੂੰ ਪਤਾ ਲੱਗ ਗਿਆ, ਪਰ ਫਿਰ ਵੀ ਤੁਸੀਂ ਕਿਸੇ ਕੋਲ ਇਹ ਨਹੀਂ ਕਹੋਗੇ ਵੀ ਮੇਰੀ ਉਹ ਬਹੂ ਨਾਲ ਗੱਲ ਸੀਗੀ।
ਨਾ ਨਾ, ਮੈਨੂੰ ਕੀ ਲੋੜ ਹੈ ਗੱਲ ਕਰਨ ਦੀ?
ਠੀਕ ਹੈ, ਬਸ ਠੀਕ ਹੈ।
ਹੈਂ, ਕੋਈ ਕਣਕ ਧਣਕ ਦੀ ਲੋੜ ਹੈ, ਜਦੋਂ ਮਰਜ਼ੀ ਗੱਟਾ ਭਰ ਕੇ ਲੈ ਜੀ।
ਚੱਲ ਹੁਣ ਐਂ ਕਰੋ ਫਿਰ ਮੈਂ ਜਾਂਦੀ ਹਾਂ। ਬਸ ਠੀਕ ਹੈ, ਚੱਲ ਮੈਂ ਚੱਲਦੀ ਹਾਂ ਹੁਣ।
ਠੀਕ ਹੈ, ਚੱਲ ਠੀਕ ਹੈ, ਵਗ ਜਾ। ਨਾਲੇ ਰੋਟੀ ਖਾ ਲਈ, ਦੋ ਲੈ ਜਾ ਮੱਖਣ ਪਾ ਕੇ, ਮੋਟੀ ਹੋ ਜਾਏਗੀ, ਮਾੜਾ ਜਿਹਾ ਵਧੀਆ ਬਣ ਜੂ ਚਿਹਰਾ, ਸੁੱਕੀ ਜਾਂਦੀ ਹੈ ਵਿੱਚ ਹੀ।
ਨਹੀਂ ਹਾਂ ਚੱਲ ਠੀਕ ਹੈ, ਚੰਗਾ।
ਕੀ ਤਾਂ ਵਧੀਆ ਰਾਜ ਸਿਆਂ, ਜੇ ਤੇਰੇ ਦਾਲ ਲੱਗ ਗਈ ਨਜ਼ਾਰੇ ਦੇ ਦੂਗੀ। ਵਿਆਹ ਕਰਾਉਣ ਦੀ ਕੀ ਲੋੜ ਹੈ ਸੱਜਰੀ ਦੇ, ਇਹਦੇ ਟਾਈਮ ਟਪਾਵਾਂਗੇ। ਆਪਾਂ ਨੂੰ ਕੀ ਹੈ, 2 ਰੁਪਈਏ ਇਹਦੇ ਕੰਮ ਆ ਜਾਣਗੇ ਆਪਾਂ ਨੂੰ। ਇਹ ਕਿੱਥੇ ਕਿੱਥੇ ਧੱਕੇ ਖਾਣਾ। ਕਿਹੜੀ ਭਰਜਾਈ ਸਿਆਣਦੀ ਅੱਜ ਕੱਲ੍ਹ? ਕੋਈ ਨਹੀਂ ਸਿਆਣਦੀ ਭਰਜਾਈਆਂ ਭਰਜਾਈਆਂ। ਇਸੇ ਨੂੰ 10,000 ਰੁਪਏ ਦੇ ਦਿਆ ਕਰਾਂਗੇ, ਨਾਲੇ ਆਪਣਾ ਡੰਗਾ ਲੈ ਜਾ ਕਰੂਗਾ ਇਹ, ਨਾਲੇ ਰੋਟੀਆਂ ਟੁੱਕ ਪਕਾ ਜਾ ਕਰੂ। ਜੇ ਬਾਹਲਾ ਕਰਨਗੇ ਤਾਂ ਹੁਣ ਬਾਹਰਲੇ ਦੇਸ਼ ਜਾਣਗੇ, ਆਪਣਾ ਟਾਈਮ ਇਹੀ ਟਪਾਊਗੀ, ਹੋਰ ਕੌਣ ਟਪਾਊਗਾ?
ਨਾਲੇ ਤਾਂ ਵਧੀਆ ਗੱਲ ਬਣ ਗਈ, ਨਾਲੇ ਸੱਜਰੀ ਕੰਮ ਕਰ ਜਿਆ ਕਰੂ, ਪੋਚੇ ਪੁੱਚੇ ਲਾਇਆ ਕਰੂ। ਆਪਾਂ ਦੁਨੀਆ ਤੋਂ ਕੀ ਲੈਣਾ? ਦੁਨੀਆ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ, ਦੁਨੀਆ ਦੇ ਮਗਰ ਥੋੜ੍ਹੀ ਚੱਲਣਾ ਗਾ, ਆਪਾਂ ਆਪ ਦਾ ਦੇਖਣਾ ਹੈ। ਅੱਜ ਕੱਲ੍ਹ ਬੁਢੇਪੇ 'ਚ ਕੌਣ ਸਿਆਣਦਾ ਹੈ? ਇਹ ਤਾਂ ਸਿਆਣੂਗੀ ਤਾਂ ਹੈਗੀ।